ਗੱਲਬਾਤ ਹੋ ਰਹੀ ਹੈ ਜੀ ਮੈਸ ਡਿਪੋਰਟੇਸ਼ਨ ਦੀ। ਅਮਰੀਕਾ ਤੋਂ 11 ਮਿਲੀਅਨ ਲੋਕ ਜਿਹੜੇ ਨੇ ਉਹ ਫੜ ਫੜ ਕੇ ਹੁਣ ਡੀਪੋਰਟ ਕਰਨੇ ਨੇ, ਲੇਕਿਨ ਡੀਪੋਰਟ ਕਰਨ ਤੋਂ ਪਹਿਲਾਂ ਤੇ ਡੀਪੋਰਟ ਕਰਨ ਤੋਂ ਬਾਅਦ ਬੰਦੇ ਕਿਤੇ ਰੱਖਣੇ ਤਾਂ ਪੈਣੇ ਹੀ ਨੇਗੇ। ਸੋ ਇਸ ਦੇ ਨਾਲ ਦੋਨੋਂ ਪਾਸੇ ਦੇ ਜਿਹੜੇ ਦੇਸ਼ ਨੇ, ਚਾਹੇ ਉਹ ਮੈਕਸੀਕੋ ਹੈ, ਚਾਹੇ ਉਹ ਅਮਰੀਕਾ ਹੈ, ਦੋਨੋਂ ਪਾਸੇ ਤਿਆਰੀਆਂ ਸ਼ੁਰੂ ਹੋਈਆਂ ਪਈਆਂ ਨੇ। ਮੈਕਸੀਕੋ ਵਾਲੀ ਸਾਈਡ ਤੇ ਬਾਰਡਰ ਦੇ ਉੱਪਰ ਡੀਪੋਰਟੇਸ਼ਨ ਵਾਲੇ ਇੱਕ ਟੈਂਪਰੇਰੀ ਸ਼ੈਲਟਰ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇਗੇ। ਮੈਕਸੀਕੋ ਨੇ ਬਹੁਤ ਵੱਡੇ ਵੱਡੇ ਸ਼ੈਲਟਰਸ ਬਣਾਏ ਨੇ, ਅਥਾਰਟੀਜ਼ ਦੱਸ ਰਹੀਆਂ ਨੇ। ਉਹ ਕਹਿੰਦੇ ਬਾਰਡਰ ਦੇ ਨੇੜੇ ਮੈਸ ਡਿਪੋਰਟੇਸ਼ਨ ਜਦੋਂ ਹੋਏਗੀ, ਉਸ ਵਕਤ ਸਾਡੇ ਕੋਲੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਉਣਗੇ, ਉਸ ਵਕਤ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਰੱਖਣਾ ਹੀ ਹੈ। ਸੋ ਜੇ ਆਪਾਂ ਡਾਟਾ ਵੇਖੀਏ, 5 ਮਿਲੀਅਨ ਮੈਕਸੀਕਨ ਵਿਦਆਊਟ ਆਥੋਰਾਈਜੇਸ਼ਨ ਅਮਰੀਕਾ ਦੇ ਵਿੱਚ ਨੇ, 5 ਮਿਲੀਅਨ। ਜੇ ਸਾਰੇ ਫੜੇ ਜਾਂਦੇ ਨੇ, ਜੇ ਸਾਰੇ ਡੀਪੋਰਟ ਹੁੰਦੇ ਨੇ, ਤਾਂ ਐਡੀ ਵੱਡੀ ਗਿਣਤੀ ਵਾਸਤੇ ਜਿਹੜੀ ਮੈਕਸੀਕਨ ਅਥਾਰਟੀਜ਼ ਹੈ ਉਹਨਾਂ ਨੂੰ ਤਿਆਰ ਰਹਿਣਾ ਪੈਣਾ। ਔਰ ਸਾਊਥ ਮੈਕਸੀਕੋ ਦੇ ਵਿੱਚ ਬਹੁਤ ਸਾਰੇ ਅਜਿਹੇ ਪਿੰਡ ਨੇ ਜਿਹੜੇ ਪਿੰਡ ਦੇ ਪਿੰਡ ਖਾਲੀ ਨੇ। ਉਹਨਾਂ ਦੇ ਵਿੱਚੋਂ ਹੋਇਆ ਕੀ ਸੀ ਕਿ ਪਹਿਲਾਂ ਕਾਰਟਲ ਸੀ, ਜਿਹੜੇ ਕ੍ਰਾਈਮ ਗਰੁੱਪ ਸੀ, ਉਹਨਾਂ ਨੇ ਇੰਨੀ ਤਬਾਹੀ ਮਚਾ ਰੱਖੀ ਸੀ ਕਿ ਲੋਕ ਆਪਣੇ ਸਾਰੇ ਪਿੰਡ ਛੱਡ ਕੇ ਅਮਰੀਕਾ ਵਾਲੇ ਪਾਸੇ ਨੂੰ ਕ੍ਰਾਸ ਕਰ ਗਏ ਸੀਗੇ ਤੇ ਤਕਰੀਬਨ 8 ਲੱਖ ਲੋਕ ਉਹ ਨੇਗੇ। ਔਰ ਜੇ ਉਹ ਵਾਪਸ ਆਉਂਦੇ ਨੇ ਤਾਂ ਫਿਰ ਉਹਦੇ ਵਿੱਚ ਗੁਰੇਰੀ, ਚਿਆਪਾਸ, ਇਹ ਸਾਰੇ ਪਿੰਡ ਨੇ ਜਿਹੜੇ ਬਿਲਕੁਲ ਖਾਲੀ ਹੋਏ ਪਏ ਨੇ। ਖੈਰ, ਹੁਣ ਕਿੱਥੇ ਇਹ ਸ਼ੈਲਟਰ ਬਣ ਰਹੇ ਨੇ? ਸੀਓਡੈਡ ਜੁਆਰਸ ਦੇ ਵਿੱਚ, ਉਹ ਕਹਿੰਦੇ ਉਹਦੇ ਨੇੜੇ ਇੱਕ ਬਣੇਗਾ। ਉਸ ਤੋਂ ਬਾਅਦ ਰਿਓ ਗ੍ਰੈਂਡੇ ਤੇ ਐਲ ਪੈਸੋ ਦੇ ਵਿਚਾਲੇ ਇੱਕ ਬਣੇਗਾ। ਉਹ ਕਹਿੰਦੇ ਅਸੀਂ ਵੱਡੀਆਂ ਵੱਡੀਆਂ ਥਾਵਾਂ ਵੇਖ ਰਹੇ ਹਾਂ, ਉੱਥੇ ਨਾਲ ਦੀ ਨਾਲ ਅਸੀਂ ਮੈਟਲ ਦੀਆਂ ਜਿਹੜੀਆਂ ਨੇ ਰੇਲਿੰਗਸ ਲਗਾਈਆਂ ਨੇ, ਉਹਦੇ ਤੇ ਛੱਤਾਂ ਪਾਈਆਂ ਨੇ ਤੇ ਐਸੇ ਹਿਸਾਬ ਨਾਲ ਅਸੀਂ ਇੱਥੇ ਟੈਂਪਰੇਰੀ ਸ਼ੈਲਟਰ ਬਣਾ ਰਹੇ ਹਾਂ ਜਿਹਦੇ ਵਿੱਚ ਕਿ ਹਜ਼ਾਰਾਂ ਲੋਕ ਐਟ ਏ ਟਾਈਮ ਉੱਥੇ ਰਹਿ ਸਕਣਗੇ। ਉਹਨਾਂ ਸ਼ੈਲਟਰਸ ਦੇ ਵਿੱਚ ਫੂਡ ਦਾ ਇੰਤਜ਼ਾਮ ਹੋਏਗਾ, ਟੈਂਪਰੇਰੀ ਰਿਹਾਇਸ਼ ਦਾ ਇੰਤਜ਼ਾਮ ਹੋਏਗਾ, ਮੈਡੀਸਨ ਦਾ ਹੋਏਗਾ। ਜੇ ਕਿਸੇ ਵਿਅਕਤੀ ਕੋਲ ਕੋਈ ਡਾਕੂਮੈਂਟ ਨਹੀਂ ਹੋਏਗਾ, ਉਹ ਕਹਿੰਦੇ ਅਸੀਂ ਉਸ ਡਾਕੂਮੈਂਟ ਵਾਸਤੇ ਵੀ ਤੁਹਾਡੀ ਜਿਹੜੀ ਮਦਦ ਹੈ ਉਹ ਕਰਾਂਗੇ। ਨੌ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਇਹ ਸ਼ੈਲਟਰ ਨੌ ਬਣਨਗੇ। ਔਰ ਉਹਨਾਂ ਦੇ ਜਿਹੜੇ ਮੈਕਸੀਕੋ ਨੇ ਆਪਣੇ ਡਾਕੂਮੈਂਟਸ ਬਣਾਏ ਨੇ, ਉਹਦੇ ਵਿੱਚ ਇੱਕ ਖਾਸ ਗੱਲ ਉਹਨਾਂ ਨੇ ਲਿਖੀ ਹੈ, "Mexico embraces you." ਉਹ ਕਹਿੰਦੇ ਇਹ ਸਾਡੇ ਲੋਕ ਨੇ, ਸਾਡੇ ਮੈਕਸੀਕਨ ਨੇ, ਜਦੋਂ ਇਹ ਵਾਪਸ ਆਉਣਗੇ ਤਾਂ ਉਹਨਾਂ ਨੂੰ ਹੋਮਲੀ ਫੀਲ ਹੋਣਾ ਚਾਹੀਦਾ ਹੈ ਕਿ ਮੈਕਸੀਕੋ ਤੁਹਾਨੂੰ ਗਲੇ ਲਗਾ ਰਿਹਾ ਹੈ, ਮੈਕਸੀਕੋ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਸੋ ਉਹਨਾਂ ਦੇ ਗਵਰਨਮੈਂਟ ਡਾਕੂਮੈਂਟਸ ਦੇ ਉੱਪਰ ਲਿਖਿਆ ਹੋਇਆ ਜੀ, "Mexico embraces you." ਖੈਰ, ਨਾਲ ਦੀ ਨਾਲ ਬੱਸਾਂ ਦੀ ਵੀ ਤਿਆਰੀ ਕੀਤੀ ਗਈ ਹੈ ਜੀ। ਬਹੁਤ ਵੱਡੀ ਤਾਦਾਦ ਦੇ ਵਿੱਚ ਬੱਸਾਂ ਜਿਹੜੀਆਂ ਨੇ ਇਹਨਾਂ ਟੈਂਪਰੇਰੀ ਸ਼ੈਲਟਰਸ ਦੇ ਸਾਹਮਣੇ ਖੜੀਆਂ ਹੋਣਗੀਆਂ, ਜਿਨ੍ਹਾਂ ਨੇ ਕਿ ਲੋਕ ਜਦੋਂ ਉੱਥੇ ਵਾਪਸ ਆਉਣਗੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ ਹੈ।
ਜੇ ਮੈਸ ਡਿਪੋਰਟੇਸ਼ਨ ਦੀ ਗੱਲ ਕੀਤੀ ਜਾਵੇ, ਸਰਕਾਰ ਤਾਂ ਵੈਸੇ ਮੈਕਸੀਕੋ ਦੀ ਕਹਿ ਰਹੀ ਹੈ ਕਿ ਅਸੀਂ ਹੁਣ ਤਿਆਰ ਬੈਠੇ ਹਾਂ, ਲੇਕਿਨ ਜੇ ਅਸਲ ਮਾਇਨਿਆਂ ਦੇ ਵਿੱਚ ਵੇਖਿਆ ਜਾਵੇ ਤਾਂ ਸਰਕਾਰ ਤਿਆਰ ਨਹੀਂ ਹੋ ਸਕਦੀ। ਮੈਕਸੀਕੋ ਇੱਕ ਗਰੀਬ ਕੰਟਰੀ ਹੈ ਔਰ ਜਿੱਥੇ ਅਨਇੰਪਲੋਇਮੈਂਟ ਪਹਿਲਾਂ ਹੀ ਬਹੁਤ ਜ਼ਿਆਦਾ ਹੈ, 5 ਮਿਲੀਅਨ ਬੰਦਾ ਜੇ ਉੱਥੇ ਵਾਪਸ ਆ ਕੇ ਬੈਠ ਜਾਂਦਾ ਹੈ ਤਾਂ ਸਾਰਾ ਦਾ ਸਾਰਾ ਦੇਸ਼ ਹਿਲ ਜਾਏਗਾ। ਵੈਲ ਖੈਰ, ਉਹਨਾਂ ਨੇ ਤਿਆਰੀ ਹਲੇ ਸ਼ੁਰੂ ਤਾਂ ਕੀਤੀ ਹੈ।